ਨਹੀਂ, ਦੇਖੋ, ਮੈਂ ਤਾਂ ਕਦੇ ਦੇਣਾ ਨਹੀਂ ਦੇ ਸਕਦਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦਾ ਔਰ ਇਸ ਲੋਕ ਸਭਾ ਦੇ ਲੋਕਾਂ ਦਾ। ਹਿੰਦੁਸਤਾਨ 'ਚ ਪਝੱਤਰ ਸਾਲਾਂ 'ਚ ਹੋਇਆ ਸੀ ਕਿ ਦੋ ਸਿਟਿੰਗ ਮੁੱਖ ਮੰਤਰੀਆਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ, ਉਹ ਸੂਬੇ ਕਿਵੇਂ ਚੱਲਣਗੇ?
ਜੀ। ਜੀ।
ਇਹ ਤਾਂ ਹਮੇਸ਼ਾ ਕੰਸਟੀਟਿਊਸ਼ਨਲ ਕ੍ਰਾਈਸਿਸ ਪੈਦਾ ਕਰਨ 'ਚ ਵਿਸ਼ਵਾਸ ਕਰਨ ਵਾਲੇ ਲੋਕ ਨੇ। ਅਸੀਂ ਪੰਜ ਸਾਲ ਠੇਕੇ ਤੇ ਕੁਝ ਫਸਲਾਂ ਖਰੀਦ ਲੈਂਦੇ ਆ, ਮਤਲਬ ਕਹਿਣ ਦਾ ਮਤਲਬ ਜਿਹੜਾ ਉਹ ਕੰਟਰੈਕਟ ਵਾਲਾ ਲਾਅ ਲੈ ਕੇ ਆਏ ਸੀ ਠੇਕੇ ਵਾਲਾ, ਉਹ ਹੁਣ ਕਿਸਾਨਾਂ ਨੂੰ ਮਨਾ ਕੇ ਲਾਗੂ ਕਰ ਦਿਓ। ਇਹ ਇਸ ਤਰ੍ਹਾਂ ਦੀ ਪਾਰਟੀ ਹੈ BJP ਔਰ ਇਹਨਾਂ ਦੇ ਮੁਖੀਆ ਜਿਹੜੇ ਲੋਕ ਨੇ ਔਰ ਪ੍ਰਧਾਨ ਮੰਤਰੀ Modi ਜੀ, ਉਹ ਸਾਰਾ ਦਿਨ ਝੂਠੀਆਂ ਗੱਲਾਂ ਕਰਦੇ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਲੈਂਦੇ ਨੇ।
ਜੀ,
ਜਿਵੇਂ Congress ਦਾ ਕਾਡਰ ਹਿੰਦੁਸਤਾਨ ਦੇ ਸੱਤ ਲੱਖ ਪਿੰਡਾਂ 'ਚ, ਉਹਨਾਂ ਤੋਂ ਉਸ ਤਰ੍ਹਾਂ ਦਾ ਕਾਡਰ ਨਹੀਂ ਹੈਗਾ, ਤੇ ਉਹ ਆਪਣਾ ਕਾਡਰ ਕ੍ਰੀਏਟ ਕਰਨ ਲਈ ਸਾਰੀਆਂ ਪਾਰਟੀਆਂ ਜੋ ਜਿੱਥੋਂ ਮਰਜ਼ੀ ਕੋਈ ਆਉਂਦਾ ਲਈ ਜਾਂਦੇ ਆ।
ਜੀ।
ਤੇ ਇਹ ਉਹੋ ਜਿਹੀ ਸਰਕਾਰ ਹੈ, ਇਹ ਤਾਂ ਕੰਪਨੀਆਂ ਨੂੰ ਪੰਜਾਬ ਦੀ ਉਪਜਾਊ ਜ਼ਮੀਨ ਦੇਣਾ ਚਾਹੁੰਦੀ ਆ, ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਦੇਣਾ ਚਾਹੁੰਦੇ ਆ। ਇਹਨਾਂ ਦਾ ਪੰਜਾਬ ਦੇ ਖਿਲਾਫ ਹੈਗੇ ਆ, ਪੰਜਾਬ ਦੇ ਹਿੱਤਾਂ ਦਾ ਕੁਝ ਕੰਮ ਨਹੀਂ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਤੇ ਅੱਜ ਪੰਜਾਬ 'ਚ ਚੋਣ ਸਰਗਰਮੀਆਂ ਨੂੰ ਲੈ ਕੇ ਅੱਜ ਸਾਡੇ ਨਾਲ ਨੇ Dr. Amar Singh, ਜਿਹੜੇ ਕਿ ਫਤਿਹਗੜ੍ਹ ਸਾਹਿਬ ਤੋਂ Congress ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਉਹਨਾਂ ਦੀ ਸ਼ਖਸੀਅਤ ਬਾਰੇ ਕਿ Dr. Amar Singh ਜਿੱਥੇ ਇੱਕ ਡਾਕਟਰ ਨੇ, ਉੱਥੇ ਉਹ ਅਰਥ ਸ਼ਾਸਤਰੀ ਵੀ ਨੇ, ਕਿਉਂਕਿ ਉਹਨਾਂ ਦੀ ਡਿਗਰੀ ਜਿਹੜੀ ਅਰਥ ਸ਼ਾਸਤਰ 'ਚ ਵੀ ਹੈ ਤੇ ਉਹਦੇ ਨਾਲ ਨਾਲ ਉਹ ਦੇਸ਼ ਦੇ ਵੱਡੇ ਬਿਊਰੋਕਰੇਟਸ ਵੀ ਨੇ ਤੇ ਉਹ ਤੋਂ ਬਾਅਦ ਰਾਜਨੀਤੀ 'ਚ ਨੇ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਬਹੁਤ ਬਹੁਤ
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ।
ਧੰਨਵਾਦ ਜੀ। ਡਾਕਟਰ ਸਾਹਿਬ, ਪਹਿਲਾ ਸਵਾਲ ਲੈ ਲੈਂਦੇ ਹਾਂ। ਪੰਜਾਬ 'ਚ ਇਸ ਵਾਰ ਜਿਹੜੇ ਰਾਜਨੀਤਿਕ ਸਮੀਕਰਨ ਸਾਰੇ ਪਾਸੇ ਬਦਲੇ ਹੋਏ ਆ ਤੇ ਬਹੁਤ ਕੋਨੇ ਮੁਕਾਬਲੇ ਆ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਇਹਨਾਂ ਮੁਕਾਬਲਿਆਂ ਨੂੰ?
ਨਹੀਂ, ਮੈਂ ਤਾਂ ਦੇਖੋ ਜੀ ਹਮੇਸ਼ਾ ਦੇਖੋ ਜਿਹੜੀ election ਹੁੰਦੀ ਆ ਉਹ election ਦੇ ਤਰੀਕੇ ਨਾਲ ਹੀ ਲੜੀ ਜਾਂਦੀ ਆ, ਔਰ ਮੈਂ ਕਦੇ ਵੀ ਕਿਸੇ ਕੈਂਡੀਡੇਟ ਨੂੰ ਮਾੜਾ ਨਹੀਂ ਸਮਝਦਾ ਔਰ ਤਕੜਾ ਨਹੀਂ ਸਮਝਦਾ, ਕਿਉਂਕਿ ਹਰ ਕੈਂਡੀਡੇਟ ਨੇ, ਹਰ ਪੋਲੀਟੀਕਲ ਪਾਰਟੀ ਨੇ ਆਪਣੀ ਪੂਰੀ ਤਾਕਤ ਲਗਾਉਣੀ ਆ।
ਜੀ। ਜੀ।
ਅਸੀਂ ਵੀ ਆਪਣੀ ਪੂਰੀ ਤਾਕਤ ਲਗਾਉਣੀ ਆ। Congress ਪਾਰਟੀ ਹਿੰਦੁਸਤਾਨ 'ਚ ਰੂਲਿੰਗ ਪਾਰਟੀ ਤੋਂ ਬਾਅਦ ਸਭ ਤੋਂ ਵੱਡੀ ਪਾਰਟੀ ਹੈ।
ਜੀ
ਇੱਥੇ ਵੀ ਅਸੀਂ ਰੂਲਿੰਗ ਪਾਰਟੀ ਤੋਂ ਬਾਅਦ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਆ, ਤੇ ਸਾਡਾ ਆਪਣਾ ਕਾਡਰ ਹੈ, ਸਾਡੀ ਆਪਣੀ ਤਾਕਤ ਹੈ।
ਜੀ।
ਅਸੀਂ ਉਸ ਤਾਕਤ ਦੇ ਸਹਾਰੇ election ਬਹੁਤ ਜ਼ੋਰ ਨਾਲ ਔਰ ਵਧੀਆ election ਲੜਾਂਗੇ।
ਜੀ ਡਾਕਟਰ ਸਾਹਿਬ, ਇੱਕ ਇਹਦੇ ਨਾਲ ਜੁੜਿਆ ਸਵਾਲ ਹੀ ਹੈ, ਬਾਅਦ ਚ ਆਪਾਂ ਹਲਕੇ ਤੇ ਆ ਜਾਂਦੇ ਹਾਂ ਕਿਉਂਕਿ ਤੁਸੀਂ ਹਲਕੇ ਨਾਲ ਬਹੁਤ ਜ਼ਿਆਦਾ ਜੁੜੇ ਰਹੇ ਹੋ। ਦਲ ਬਦਲੀਆਂ ਚਲੋ ਸਾਂਝੀਆਂ ਸਾਰੀਆਂ ਪਾਰਟੀਆਂ 'ਚ ਹੀ ਹੋ ਰਹੀਆਂ ਬੜੀਆਂ, ਹੈ ਨਾ ਜੀ, ਤੇ ਇਹ ਇਹ ਵੀ ਇੱਕ Congress ਲਈ ਵੀ ਇੱਕ ਚੁਣੌਤੀ ਹੈਗੀ ਆ ਇਹ ਚੋਂ।
ਦੇਖੋ, ਇਹ ਚੁਣੌਤੀ ਇਸ ਤਰ੍ਹਾਂ ਕੀ ਹੈ, ਇਹ ਦੇਖੋ, ਇਹਦਾ ਮੂਲ ਜੜ ਤਾਂ BJP ਆ।
ਜੀ ਹੂੰ
ਮੂਲ ਜੜ ਤਾਂ ਉਹ ਲੋਕ ਨੇ ਜਿਨ੍ਹਾਂ ਦੀ ਕੇਂਦਰ 'ਚ ਸਰਕਾਰ ਆ।
ਜੀ।
ਉਹ ਕਿਸੇ ਜਗ੍ਹਾ ਇਲੈਕਟਡ ਗਵਰਨਮੈਂਟ ਨੂੰ ਨਹੀਂ ਟਿਕਣ ਦਿੰਦੇ।
ਨਹੀਂ।
ਪੋਲੀਟੀਕਲ ਪਾਰਟੀਆਂ ਸਾਰੀਆਂ ਤੇ ਅਟੈਕ ਕਰਦੇ ਆ ਜਿਹੜੇ ਉਹਨਾਂ ਨਾਲ ਨਹੀਂ ਆ।
ਜੀ।
ਜਿਹੜਾ ਬੰਦਾ ਉਹਨਾਂ ਦਾ ਸਲਿੱਪ ਕਰ ਸਕਦਾ, ਕਿਸੇ ਵੀ ਲਾਲਚ 'ਚ ਆ ਸਕਦਾ, ਉਹਨੂੰ ਉਹ ਲੈ ਕੇ ਜਾਣ ਚ ਰਹਿੰਦੇ ਆ, ਕਿਉਂਕਿ ਉਹਨਾਂ ਉਹਨਾਂ ਦਾ ਆਪਣਾ ਕਾਡਰ, ਜਿਵੇਂ ਜਿਵੇਂ Congress ਦਾ ਕਾਡਰ ਹਿੰਦੁਸਤਾਨ ਦੇ ਸੱਤ ਲੱਖ ਪਿੰਡਾਂ 'ਚ, ਉਹਨਾਂ ਦਾ ਉਸ ਤਰ੍ਹਾਂ ਦਾ ਕਾਡਰ ਨਹੀਂ ਹੈਗਾ।
ਜੀ। ਜੀ।
ਤੇ ਉਹ ਆਪਣਾ ਕਾਡਰ ਕ੍ਰੀਏਟ ਕਰਨ ਲਈ ਸਾਰੀਆਂ ਪਾਰਟੀਆਂ ਜੋ ਜਿੱਥੋਂ ਮਰਜ਼ੀ ਕੋਈ ਆਉਂਦਾ ਲਈ ਜਾਂਦੇ ਆ।
ਜੀ।
ਸੂਬਾ ਸਰਕਾਰਾਂ ਤੋੜਨ 'ਚ ਦਿਲਚਸਪੀ ਰੱਖਦੇ ਆ, ਹਰ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਆ।
ਜੀ।
ਔਰ ਕਦੇ ਹਿੰਦੁਸਤਾਨ 'ਚ ਪਝੱਤਰ ਸਾਲਾਂ 'ਚ ਹੋਇਆ ਸੀ ਕਿ ਦੋ ਸਿਟਿੰਗ ਮੁੱਖ ਮੰਤਰੀਆਂ ਨੂੰ ਜੇਲ੍ਹ 'ਚ ਬੰਦ ਕੀਤਾ ਹੋਇਆ?
ਜੀ।
ਉਹ ਸੂਬੇ ਕਿਵੇਂ ਚੱਲਣਗੇ?
ਜੀ।
ਇਹ ਤਾਂ ਹਮੇਸ਼ਾ ਕੰਸਟੀਟਿਊਸ਼ਨਲ ਕ੍ਰਾਈਸਿਸ ਪੈਦਾ ਕਰਨ 'ਚ ਵਿਸ਼ਵਾਸ ਕਰਨ ਵਾਲੇ ਲੋਕ ਨੇ।
ਜੀ। ਡਾਕਟਰ ਸਾਹਿਬ, ਫਤਿਹਗੜ੍ਹ ਸਾਹਿਬ ਹਲਕੇ ਤੇ ਆ ਜਾਂਦੇ ਆ। ਇਤਿਹਾਸਕ ਹਲਕਾ, ਛੋਟੇ ਸਾਹਿਬਜ਼ਾਦਿਆਂ ਦੀ ਉਹਦੇ ਨਾਲ ਵਿਰਾਸਤ ਯਾਦਗਾਰ ਨਾਲ ਜੁੜਿਆ ਹੋਇਆ ਬੜਾ। ਤੁਸੀਂ ਉਸ ਹਲਕੇ ਦੇ ਮੁੱਦੇ ਲੈ ਕੇ ਵਿਚਰਦੇ ਰਹੇ ਹੋ। ਇਸ ਵਾਰ ਕੀ ਰਣਨੀਤੀ ਲੈ ਕੇ ਆ ਰਹੇ ਹੋ?
ਨਹੀਂ ਦੇਖੋ, ਮੈਂ ਤਾਂ ਕਦੇ ਦੇਣਾ ਨਹੀਂ ਦੇ ਸਕਦਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦਾ ਔਰ ਇਸ ਲੋਕ ਸਭਾ ਦੇ ਲੋਕਾਂ ਦਾ।
ਜੀ।
ਇਹਨਾਂ ਨੇ ਮੈਨੂੰ ਦੋ ਹਜ਼ਾਰ ਉੱਨੀ ਚ ਇੱਕ ਲੱਖ ਵੋਟ ਤੇ ਜਿਤਾ ਕੇ ਮੈਨੂੰ ਪਾਰਲੀਮੈਂਟ 'ਚ ਭੇਜਿਆ।
ਜੀ।
ਮੈਂ ਇੱਕ ਵਾਅਦਾ ਕੀਤਾ ਸੀ ਕਿ ਪਹਿਲਾ ਮੇਰਾ ਭਾਸ਼ਣ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਹੋਊਗਾ।
ਜੀ ਜੀ ਜੀ।
ਔਰ ਮੈਂ ਉਹ ਵਾਅਦਾ ਨਿਭਾਇਆ।
ਜੀ।
ਉਹ ਤੁਸੀਂ ਵੀ ਵੀਡੀਓ ਦੇਖੀ ਹੋਣੀ ਆ।
ਮੈਂ ਦੇਖਿਆ, ਸੁਣਿਆ।
ਮੈਂ ਉੱਥੇ ਹਿੰਦੁਸਤਾਨ ਨੂੰ, ਸਾਰੇ ਐਮਪੀਜ਼ ਨੂੰ, ਸਾਰੀ ਦੁਨੀਆ ਨੂੰ ਇਹ ਜਾਣਕਾਰੀ ਦਿੱਤੀ ਕਿ ਉਹ ਪਵਿੱਤਰ ਧਰਤੀ ਆ ਜਿੱਥੇ ਦੁਨੀਆ ਦੀ ਸਭ ਤੋਂ ਵੱਡੀ ਕੁਰਬਾਨੀ ਹੋਈ ਆ।
ਜੀ ਜੀ
ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਸਿਰਫ ਸੱਤ ਔਰ ਨੌਂ ਸਾਲ ਸੀ।
ਬਹੁਤ ਵਧੀਆ।
ਔਰ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੁਸੀਂ ਦੀਨ ਆਪਣਾ ਧਰਮ ਬਦਲੋ।
ਜੀ।
ਉਹਨਾਂ ਨੇ ਕਿਹਾ ਇਹ ਤਾਂ ਨਹੀਂ ਅਸੀਂ ਕਰਨਾ, ਜੋ ਤੁਸੀਂ ਕਰਨਾ ਕਰ ਲਓ।
ਜੀ।
ਔਰ ਉਹਨਾਂ ਨੂੰ ਜਿਉਂਦਿਆਂ ਨੀਹਾਂ ਚੁਣਿਆ। ਅੱਜ ਫਤਿਹਗੜ੍ਹ ਸਾਹਿਬ ਗੁਰਦੁਆਰੇ ਦੇ ਥੱਲੇ ਉਹ ਨੀਹਾਂ ਅੱਜ ਵੀ ਉਹ ਦਿਖ ਰਹੀਆਂ ਨੇ।
ਜੀ ਜੀ। ਜੀ।
ਤੇ ਮੈਂ ਉਹ ਸਾਰੀ ਗੱਲ ਦੱਸੀ, ਸਾਰੀ ਪਾਰਲੀਮੈਂਟ ਸੰਨ ਹੋ ਗਈ, ਚੁੱਪ ਕਰ ਗਈ, ਪਿਨ ਡ੍ਰੌਪ ਸਾਇਲੈਂਸ।
ਜੀ।
ਜਦੋਂ ਮੈਂ ਦੱਸਿਆ ਕਿ ਜਿਉਂਦਿਆਂ ਨੂੰ ਔਰੰਗਜ਼ੇਬ ਦਾ ਰਾਜ ਸੀ, ਵਜ਼ੀਰ ਖਾਨ ਗਵਰਨਰ ਸੀ ਸਰਹੰਦ ਦਾ, ਇੰਨੀ ਤਸ਼ੱਦਦ ਹੋਈ ਆ, ਪਰ ਜਿਹੜੀ ਸਾਡੀ ਕੌਮ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਉਹ ਝੁਕੇ ਨਹੀਂ।
ਜੀ। ਨਹੀਂ ਜੀ।
ਔਰ ਮੈਂ ਉੱਥੇ ਮੰਗ ਕੀਤੀ ਕਿ ਸਾਹਿਬ ਸਾਰੀ ਦੁਨੀਆ ਦੀ ਸਿੱਖ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣਾ ਚਾਹੁੰਦੀ ਆ, ਆਪਣਾ ਸਭ ਉੱਥੇ ਆਉਣਾ ਚਾਹੁੰਦੇ ਆ, ਤੁਸੀਂ ਇਸ ਜਗ੍ਹਾ ਨੂੰ ਇੰਟਰਨੈਸ਼ਨਲ ਪੱਧਰ ਦਾ ਇਹਨੂੰ ਇਨਫਰਾਸਟ੍ਰਕਚਰ ਦਿਓ ਔਰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਇਹਨੂੰ ਜੋੜੋ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਇੱਥੇ ਆ ਕੇ ਸਜਦਾ ਕਰ ਸਕੇ ਆਪਣਾ ਜੋ ਵੀ ਉਹਨਾਂ ਨੇ ਧਾਰਮਿਕ ਕਰਨਾ।
ਜੀ।
ਔਰ ਫਿਰ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਸਤਾਰਾਂ ਸੌ ਪੰਜ ਦੀ ਘਟਨਾ ਹੁਣ ਕਿੰਨੇ ਸਾਲ ਹੋ ਗਏ, ਸਵਾ ਤਿੰਨ ਸੌ ਸਾਲ ਹੋ ਗਿਆ ਕਰੀਬ ਕਰੀਬ।
ਜੀ।
ਮੈਂ ਕਿਹਾ ਅੱਜ ਵੀ ਛੱਬੀ ਸਤਾਈ ਦਸੰਬਰ ਨੂੰ ਪੰਜਾਹ ਲੱਖ ਤੋਂ ਇੱਕ ਕਰੋੜ ਆਦਮੀ ਉੱਥੇ ਅਫਸੋਸ ਮਨਾਉਣ ਆਉਂਦਾ ਹੈਗਾ।
ਜੀ।
ਇਹ ਮੇਲਾ ਜਿਹੜਾ ਹੈਗਾ ਇਹ ਖੁਸ਼ੀ ਵਾਲਾ ਨਹੀਂ, ਉਹਨੂੰ ਮੇਲ ਕਹਿੰਦੇ ਆ, ਮੇਲਾ ਨਹੀਂ ਕਹਿੰਦੇ।
ਜੋੜ
ਮੈਂ ਕਿਹਾ ਭਾਈ ਇਹ ਇੰਨੀ ਜ਼ਿਆਦਾ ਸ਼ਰਧਾ, ਤੇ ਹੈਰਾਨ ਹੋ ਗਏ ਸਾਰੇ ਐਮਪੀਜ਼ ਮਿਨਿਸਟਰ ਸਾਰੇ, ਬਾਅਦ ਚ ਪੁੱਛਣ ਹੈ। ਮੈਂ ਕਿਹਾ ਇਹ ਘਟਨਾ ਹੋਈ ਆ, ਅਰੇ ਤੁਹਾਡੀ ਸਰਕਾਰ ਆ, ਕਰ ਦੋ ਕੁਛ। ਫੇਰ ਮੈਂ ਦੋ ਤਿੰਨ ਚਾਰ ਵਾਰੀ ਫੇਰ ਕਿਹਾ, ਆਖਰੀ ਸੈਸ਼ਨ 'ਚ ਤਾਂ ਮੈਂ ਬਹੁਤ ਗੁੱਸੇ 'ਚ ਬੋਲਿਆ।
ਜੀ।
ਮੈਂ ਕਿਹਾ ਪੰਜ ਸਾਲ ਹੋ ਗਏ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੁਹਾਨੂੰ ਯਾਦ ਨਹੀਂ ਆਈ? ਸਾਡੀ ਸ਼ਹੀਦੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨਹੀਂ? ਬਹੁਤ ਮੈਂ ਇਹਨਾਂ ਨੂੰ ਖਰੀਆਂ ਖੋਟੀਆਂ ਸੁਣਾਈਆਂ।
ਡਾਕਟਰ ਸਾਹਿਬ, ਇਹਦੇ ਨਾਲ ਹੀ ਜੁੜਿਆ, ਤੁਸੀਂ ਪਾਰਲੀਮੈਂਟ 'ਚ ਪੰਜਾਬ ਦੇ ਬੜੇ ਮੁੱਦੇ ਉਠਾਏ ਆ ਜੀ, ਕਿਸਾਨੀ ਦਾ ਤੁਸੀਂ ਮੁੱਦਾ ਉਠਾਇਆ, ਜੇ ਤਿੰਨ ਕਾਨੂੰਨਾਂ ਦਾ ਵਿਸਥਾਰ 'ਚ ਜੇ ਕਿਸ ਤਰ੍ਹਾਂ ਪੰਜਾਬ ਦੀ ਕਿਸਾਨੀ ਤੇ ਮਾੜਾ ਅਸਰ ਪਊਗਾ, ਉਸ ਸਮੇਂ ਤੁਸੀਂ ਪਾਰਲੀਮੈਂਟ 'ਚ ਉਠਾਇਆ ਸੀ, ਪਰ ਉਹ ਸਰਕਾਰ ਨੇ ਵਾਅਦੇ ਕੀਤੇ ਜਿਹੜੇ ਕਿਸਾਨਾਂ ਨਾਲ ਉਸ ਸਮੇਂ ਸੰਯੁਕਤ ਕਿਸਾਨ ਮੋਰਚੇ ਨਾਲ, ਹੁਣ ਵੀ ਉਹ ਵਾਅਦੇ ਜਿਹੜੇ ਭਾਵੇਂ ਆਪਣਾ ਤੁਸੀਂ ਇਸ ਉਹਦੇ ਨਾਲ ਜੁੜੇ ਵੀ ਰਹੇ ਹੋ, ਐਫ ਸੀ ਆਈ ਨਾਲ ਵੱਡੇ ਅਧਿਕਾਰੀ ਰਹੇ ਹੋ, ਉਹ ਵਾਅਦੇ ਉਵੇਂ ਹੀ ਲਟਕ ਰਹੇ ਨੇ, ਐਮ ਐਸ ਪੀ ਦਾ ਵਾਅਦਾ ਹੈ ਜਾਂ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਕਹਿਣਾ ਕਿ ਇਹ ਤਾਂ ਝੂਠੇ ਲੋਕ ਨੇ
ਜੀ।
ਇਹ ਇਸ ਤਰ੍ਹਾਂ ਦੀ ਪਾਰਟੀ ਹੈ ਬੀਜੇਪੀ, ਔਰ ਇਹਨਾਂ ਦੇ ਮੁਖੀਆ ਜਿਹੜੇ ਲੋਕ ਨੇ ਔਰ ਪ੍ਰਧਾਨ ਮੰਤਰੀ Modi ਜੀ, ਉਹ ਸਾਰਾ ਦਿਨ ਝੂਠੀਆਂ ਗੱਲਾਂ ਕਰਦੇ ਨੇ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਲੈਂਦੇ ਨੇ।
ਜੀ। ਜੀ।
ਔਰ ਦੇਖੋ ਉਹਨਾਂ ਨੂੰ ਕਿਹਾ ਕਿ ਮੈਂ ਦੋ ਸਾਲ ਦੋ ਹਜ਼ਾਰ ਵੀਹ ਚ ਕਿਹਾ ਕਿ ਤੁਹਾਡੀ ਇਨਕਮ ਡਬਲ ਕਰ ਦੂੰਗਾ, ਕਿਸਾਨ ਬਹੁਤ ਖੁਸ਼ ਹੋਏ।
ਡਬਲ ਕਰ ਜੀ।
ਠੀਕ ਹੈ, ਉਹ ਤਾਂ ਚਲੋ ਕੀ ਹੋਣਾ ਸੀ ਉਸ ਗੱਲ ਨੂੰ ਛੱਡੋ।
ਜੀ।
ਫਿਰ ਜਦੋਂ ਐਜੀਟੇਸ਼ਨ ਹੋਈ ਕਰੋਨਾ ਕਾਲ 'ਚ, ਉਹ ਸਾਰੇ ਚਲੇ ਗਏ ਦਿੱਲੀ ਦੇ ਬਾਰਡਰ ਤੇ ਬੈਠੇ ਰਹੇ, ਡੇਢ ਸਾਲ ਹੋ ਗਿਆ।
ਜੀ,
ਫਿਰ ਜਦੋਂ ਇਹਨਾਂ ਨੂੰ ਯੂਪੀ ਦਾ ਸਟੇਟ ਅਸੈਂਬਲੀ election ਆ ਗਿਆ, ਉਦੋਂ ਡਰ ਗਏ।
ਜੀ।
ਉਦੋਂ ਡਰ ਕੇ ਫਿਰ ਭਾਸ਼ਣ ਕਰਦੇ ਆ ਰੇਡੀਓ ਤੇ ਕਿ ਕਿਸਾਨ ਵੀਰੋ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਤੇ ਮੈਨੂੰ ਮੁਆਫੀ ਦਿਓ, ਮੈਂ ਤੁਹਾਡਾ ਐਮਐਸਪੀ ਦਾ ਹੱਲ ਕਰ ਦੂੰਗਾ।
ਹੂੰ ਜੀ।
ਉਹ ਨਵੰਬਰ ਦੋ ਹਜ਼ਾਰ ਇੱਕੀ ਸੀ, ਹੁਣ ਕੀ ਟਾਈਮ ਹੋ ਗਿਆ?
ਜੀ।
ਕਿਉਂ ਜੀ?
ਚੌਵੀ ਆ ਗਿਆ,
ਚੌਵੀ ਆ ਗਿਆ, ਕੁਝ ਕੀਤਾ ਤਾਂ ਨਹੀਂ।
ਨਹੀਂ।
ਅੱਛਾ, ਫੇਰ ਜ਼ਿਮੀਂਦਾਰ ਫੇਰ ਬਾਰਡਰ ਤੇ, ਸ਼ੰਭੂ ਬਾਰਡਰ ਤੇ ਚਲੇ ਗਏ, ਹਰਿਆਣੇ 'ਚ ਵੜਨ ਹੀ ਨਹੀਂ ਦਿੱਤਾ, ਕੁੱਟਮਾਰ ਕੀਤੀ, ਗੋਲੀਆਂ ਚਲਾਈ, ਸਾਡਾ ਇੱਕ ਨੌਜਵਾਨ ਸ਼ੁਭਕਰਨ ਨੂੰ ਸ਼ਹੀਦ ਕਰਤਾ।
ਜੀ।
ਉਦੋਂ ਬਾਅਦ ਹੁਣ ਮਿਨਿਸਟਰ ਕਹਿੰਦੇ ਤੁਹਾਡੇ ਨਾਲ ਗੱਲ ਕਰਾਂਗੇ।
ਹੂੰ
ਤੁਸੀਂ ਦੇਖੋ ਉਹਨਾਂ ਦੀ ਮਨਸ਼ਾ ਦੇਖੋ, ਉਹ ਜਦੋਂ ਨੈਗੋਸ਼ੀਏਸ਼ਨ ਸ਼ੁਰੂ ਹੋਈ, ਬਾਤਚੀਤ ਸ਼ੁਰੂ ਹੋਈ, ਚੌਥੀ ਮੀਟਿੰਗ 'ਚ ਕਹਿੰਦੇ ਅਸੀਂ ਪੰਜ ਸਾਲ ਠੇਕੇ ਤੇ ਕੁਝ ਫਸਲਾਂ ਖਰੀਦ ਲੈਂਦੇ ਆ। ਮਤਲਬ ਕਹਿਣ ਦਾ ਮਤਲਬ ਜਿਹੜਾ ਉਹ ਕੰਟਰੈਕਟ ਵਾਲਾ ਲਾਅ ਲੈ ਕੇ ਆਏ ਸੀ ਠੇਕੇ ਵਾਲਾ, ਉਹ ਹੁਣ ਕਿਸਾਨਾਂ ਨੂੰ ਮਨਾ ਕੇ ਲਾਗੂ ਕਰ ਦਿਓ।
ਜੀ ਜੀ।
ਤੇ ਇਹ ਉਹੋ ਜਿਹੀ ਸਰਕਾਰ ਹੈ, ਇਹ ਤਾਂ ਕੰਪਨੀਆਂ ਨੂੰ ਪੰਜਾਬ ਦੀ ਉਪਜਾਊ ਜ਼ਮੀਨ ਦੇਣਾ ਚਾਹੁੰਦੀ ਆ, ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਦੇਣਾ ਚਾਹੁੰਦੇ ਆ। ਇਹਨਾਂ ਦਾ ਪੰਜਾਬ ਦੇ ਖਿਲਾਫ ਹੈਗੇ ਆ, ਪੰਜਾਬ ਦੇ ਹਿੱਤਾਂ ਦਾ ਕੁਝ ਕੰਮ ਨਹੀਂ ਕਰਦੇ ਆ।
ਡਾਕਟਰ ਸਾਹਿਬ ਡਾਕਟਰ ਸਾਹਿਬ ਲੋਕਲ ਜਿਹੜੇ ਏਜੰਡੇ ਤੇ ਆ ਜਾਈਏ, ਤੁਸੀਂ ਬੜੀਆਂ ਪ੍ਰਾਪਤੀਆਂ, ਬੜੇ ਮੁੱਦੇ ਹਲਕੇ ਨਾਲ ਏਅਰਪੋਰਟ ਤੁਸੀਂ ਲੈ ਕੇ ਆਏ ਹੋ, ਉਹਦੇ ਬਾਰੇ ਥੋੜਾ ਚਾਨਣਾ ਪਾ ਦਿਓ ਜੀ।
ਦੇਖੋ, ਇਸ ਤਰ੍ਹਾਂ ਹੈਗਾ, ਮੇਰੇ ਮਨ 'ਚ ਇੱਕ ਮੈਪ ਸੀ, ਇੱਕ ਨਕਸ਼ਾ ਸੀ ਫਤਿਹਗੜ੍ਹ ਸਾਹਿਬ ਦਾ, ਔਰ ਮੈਂ ਕੋਸ਼ਿਸ਼ ਉਹ ਕੀਤੀ ਆ ਕਿ ਉਹ ਨਕਸ਼ੇ ਨੂੰ ਮੈਂ, ਕਿਉਂਕਿ ਆਪੋਜੀਸ਼ਨ ਦਾ ਐਮਪੀ ਸੀ, ਲਿਮਿਟੇਸ਼ਨਸ ਹੁੰਦੀਆਂ ਨੇ, ਇੱਕ ਸੀਮਾਵਾਂ ਹੁੰਦੀਆਂ ਨੇ, ਪਰ ਫਿਰ ਵੀ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਉਹਦੀ ਮੈਂ ਨੀਂਹ ਪੱਥਰ ਰੱਖਿਆ ਸੀ ਉਹਦੀ ਬਿਲਡਿੰਗ ਦਾ, ਉਹ ਉਹ ਲੇਕਿਨ ਆ ਜਦੋਂ ਆਪ ਦੀ ਸਰਕਾਰ ਬਣੀ, ਇਹਨਾਂ ਨੇ ਫਰਵਰੀ ਮਾਰਚ ਦੋ ਹਜ਼ਾਰ ਬਾਈ ਚ ਜਿਹੜਾ ਬਿਲਡਿੰਗ ਦਾ ਕੰਮ ਬਣ ਰਿਹਾ ਸੀ ਉਹਦਾ ਫੰਡ ਬੰਦ ਕੀਤਾ।
ਜੀ ਜੀ ਜੀ, ਜੀ ਜੀ, ਰੱਖਿਆ, ਬੜੀ ਵੱਡੀ ਪ੍ਰਾਪਤੀ ਹੈ ਜੀ।
ਮੈਂ ਸੈਂਟਰਲ ਮਿਨਿਸਟਰ ਜੋਤੀਰਾਦਿੱਤਿਆ ਸਿੰਧੀਆ ਕੋਲ ਗਿਆ, ਮੈਂ ਕਿਹਾ ਜੀ ਉਹਨਾਂ ਨੇ ਤਾਂ ਕੰਮ ਬੰਦ ਕਰਤਾ।
ਜੀ।
ਉਹਨਾਂ ਨੇ ਇਹਨਾਂ ਨੂੰ ਕਿਹਾ ਭਾਈ ਇਹਨੂੰ ਤੁਸੀਂ ਵਾਈਂਡ ਅਪ ਕਰਕੇ ਭੇਜੋ, ਅਸੀਂ ਚਾਲੀ ਕਰੋੜ ਦਾ ਖਰਚਾ ਅਸੀਂ ਏਅਰਪੋਰਟ ਅਥਾਰਟੀ ਚੋਂ ਦਿੰਨੇ ਆ।
ਜੀ।
ਫਿਰ ਇਹਨਾਂ ਨੇ ਸਾਲ ਛੇ ਮਹੀਨੇ ਲੇਟ ਕਰਕੇ ਸ਼ੁਰੂ ਕੀਤਾ ਔਰ ਅਜੇ ਤੱਕ ਪੂਰਾ ਨਹੀਂ ਕੀਤਾ।
ਕਿੱਥੇ ਕੁ ਹੈ ਜੀ ਹੁਣ?
ਉਹ ਹੁਣ ਪੂਰਾ ਹੋਣ ਵਾਲਾ ਹੈਗਾ, ਪਰ ਇਹ ਮਤਲਬ ਹੁਣ ਇਸ ਹਿਸਾਬ ਨਾਲ ਲਿਜਾ ਰਿਹਾ ਕਿ ਅਸੈਂਬਲੀ ਦੇ ਆਸ-ਪਾਸ ਕਰਕੇ ਪੂਰਾ ਫਲਾਈਟਾਂ ਲੈ ਆਈਏ, ਇਹ ਇਹਨਾਂ ਦੀ ਪਲਾਨਿੰਗ ਆ।
ਜੀ ਜੀ। ਡਾਕਟਰ ਸਾਹਿਬ, ਹੋਰ ਵੀ ਤੁਸੀਂ ਰੇਲਵੇ ਲਾਈਨ ਲਈ ਵੀ ਕਈ ਮੁੱਦੇ ਤੁਸੀਂ, ਕਿਉਂਕਿ ਅਕਸਰ ਤੁਸੀਂ ਮੰਤਰੀਆਂ ਨੂੰ ਮਿਲਦੇ ਰਹੇ ਹੋ।
ਮੈਂ ਦੇਖੋ ਮੈਂ ਮੈਂ ਦੇਖੋ ਕੰਮਾਂ ਦੀ ਗਿਣਤੀ ਤੇ ਇੰਨੀ ਆ, ਬਹੁਤ ਸਾਰੇ ਕੰਮ ਹੋਏ ਵੀ ਆ।
ਜੀ।
ਦੇਖੋ ਜਿਵੇਂ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਹੀ, ਮੈਂ ਕਿਹਾ ਇਤਿਹਾਸਕ ਜਗ੍ਹਾ, ਉੱਥੇ ਨਵਾਂ ਸਟੇਸ਼ਨ ਬਣਾਓ, ਉਹਨੂੰ ਬਿਲਕੁਲ ਵਧੀਆ ਚਾਲੀ ਪੰਜਾਹ ਕਰੋੜ ਲਗਾ ਕੇ ਬਣਾਇਆ, ਉੱਥੇ ਪਲੇਟਫਾਰਮ ਨਵਾਂ ਬਣਾਇਆ।
ਜੀ ਜੀ ਜੀ
ਠੀਕ ਹੈ ਜੀ। ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਲਈ ਦੋ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ, ਹਾਲਾਂਕਿ ਉਹਨਾਂ ਨੇ ਮੇਰੇ ਖਿਆਲ ਤੀਹ ਚਾਲੀ ਕਰੋੜ ਦੇ ਕੇ ਟਰਕਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਹਦਾ ਵਿਰੋਧ ਕੀਤਾ।
ਜੀ।
ਮੈਂ ਕਿਹਾ ਇਹ ਤੀਹ ਚਾਲੀ ਕਰੋੜ 'ਚ ਇੱਥੇ ਕੀ ਹੋਣਾ ਭਾਈ, ਤੁਸੀਂ ਇਹ ਕੀ ਕੰਮ ਕਰੀ ਜਾਂਦੇ ਹੈਗੇ ਹੋ। ਠੀਕ ਹੈ ਜੀ।
ਜੀ।
ਫਿਰ ਮੈਂ ਦੇਖੋ ਮੰਡੀ ਗੋਬਿੰਦਗੜ੍ਹ, ਇੱਕ ਇੱਕ ਜਗ੍ਹਾ ਦਾ ਲੈ ਲੈਂਦੇ ਹਾਂ। ਮੰਡੀ ਗੋਬਿੰਦਗੜ੍ਹ ਦਾ ਉੱਥੇ ਟ੍ਰੈਫਿਕ ਜੈਮ ਰਹਿੰਦਾ ਸੀ ਕਿਉਂਕਿ ਉਹ ਉੱਥੇ ਸਟੀਲ ਇੰਡਸਟਰੀ ਆ, ਠੀਕ ਹੈ ਜੀ, ਤੇ ਉਹ ਵੱਡੇ ਵੱਡੇ ਟਰਾਲੇ ਆਇਰਨ ਰੋਡਸ ਜਾਂ ਆਇਰਨ ਦਾ ਮਟੀਰੀਅਲ ਲੈ ਕੇ ਚੱਲਦੇ ਆ, ਉਹਨਾਂ ਨੂੰ ਮੁੜਨ ਦੀ ਕੋਈ ਜਗ੍ਹਾ ਨਹੀਂ ਸੀ।
ਜੀ, ਬੜੀ ਸਮੱਸਿਆ।
ਤੇ ਮੈਂ ਉਹਦੇ ਵਿੱਚ ਨੈਸ਼ਨਲ ਹਾਈਵੇ ਚੱਲਦੇ ਤੇ ਪੁਲ ਉੱਚੇ ਬਣਦੇ ਨਹੀਂ ਆ।
ਜੀ।
ਮੈਂ ਉਹਦੇ ਤੇ ਇੱਕ ਤੀਹ ਕਰੋੜ ਰੁਪਏ ਦੀ ਲਾਗਤ ਦਾ ਅੰਬੇ ਮਾਜਰਾ 'ਚ ਪੁਲ ਸੈਂਕਸ਼ਨ ਕਰਾ ਕੇ ਦਿੱਤਾ, ਜਿੱਥੋਂ ਹੁਣ ਟਰਾਲੇ ਆਉਣੇ ਜਾਣੇ ਸ਼ੁਰੂ ਹੋ ਗਏ ਔਰ ਮੰਡੀ ਗੋਬਿੰਦਗੜ੍ਹ ਦਾ ਟ੍ਰੈਫਿਕ ਜੈਮ ਖਤਮ ਹੋ ਗਿਆ।
ਜੀ।
ਖੰਨੇ ਦੀ ਜਿਹੜੀ ਇੰਡਸਟਰੀਅਲ ਕੰਪਲੈਕਸ ਆ, ਉਹਦੀ ਬਹੁਤ ਬੁਰੀ ਹਾਲਤ ਸੀ, ਉਹਦਾ ਇਨਫਰਾਸਟ੍ਰਕਚਰ ਨਹੀਂ ਹੈਗਾ ਸੀ।
ਜੀ।
ਉਹਦਾ ਮੈਂ ਸਾਰਾ ਇਨਫਰਾਸਟ੍ਰਕਚਰ ਦਾ ਪੈਸਾ ਲਿਆ ਕੇ ਖੰਨੇ ਵਾਲਿਆਂ ਨੂੰ ਦਿੱਤਾ।
ਜੀ।
ਦੁਰਾਹੇ 'ਚ ਉਹ ਜਿਹੜਾ ਟ੍ਰੈਫਿਕ ਜੈਮ ਸਾਰੇ ਪੰਜਾਬ ਦਾ ਲੱਗਦਾ ਕਿਉਂ ਜੀ, ਆ ਨਹਿਰ ਤੇ, ਉਹਦੇ ਸੱਤਰ ਕਰੋੜ ਰੁਪਈਆ ਸੈਂਕਸ਼ਨ ਕਰਾਇਆ, ਸੌ ਪਰਸੈਂਟ ਪੈਸਾ ਮੈਂ ਕੇਂਦਰ ਸਰਕਾਰ ਤੋਂ ਲੈ ਕੇ ਆਇਆ, ਹੁਣ ਉਹ ਬਣ ਜਾਊਗਾ ਪੁਲ।
ਜੀ ਆਮੀਨ। ਜੀ। ਜੀ ਜੀ ਜੀ।
ਕਿਉਂ ਜੀ? ਇਸੇ ਤਰ੍ਹਾਂ ਬਹੁਤ ਸਾਰੀਆਂ ਟ੍ਰੇਨਾਂ ਰੁਕਵਾਈਆਂ ਔਰ ਬਹੁਤ ਸਾਰੇ ਅੰਡਰ ਬ੍ਰਿਜ, ਕਰੀਬ ਕਰੀਬ ਮੇਰੀ ਪਾਰਲੀਮੈਂਟ 'ਚ ਜ਼ਿਆਦਾਤਰ ਅੰਡਰ ਬ੍ਰਿਜ ਮੈਂ ਬਣਾਉ ਬਣਵਾਉਣ 'ਚ ਸਫਲ ਹੋ ਗਿਆ।
ਜੀ। ਬਟ ਰਾਏਕੋਟ ਤੁਸੀਂ ਬੜਾ
ਰਾਏਕੋਟ ਦੀ ਲਾਈਨ ਮੈਂ ਨਵੀਂ ਚਾਹੁੰਦਾ ਸੀ, ਅਜੇ ਤੱਕ ਉਹਨਾਂ ਨੇ ਮੰਨਿਆ ਨਹੀਂ। ਮੈਂ ਉਹਨੂੰ ਕਿਹਾ ਸੀ ਕਿ ਮੁੱਲਾਪੁਰ ਤੋਂ ਰਾਏਕੋਟ ਦੇ ਵਿੱਚ ਦੀ ਬਰਨਾਲੇ ਨਾਲ ਜੋੜ ਦਿਓ, ਉਹ ਫਿਰ ਉਧਰ ਨੂੰ ਉਹ ਲੰਬੀ ਲਾਈਨ 'ਚ ਚਲਿਆ ਜਾਊਗਾ।
ਜੀ।
ਉਹ ਮੈਨੂੰ ਕਹੀ ਜਾ ਰਿਹਾ ਤੁਹਾਡਾ ਕਰਾਂਗੇ ਕਰਾਂਗੇ, ਅਜੇ ਤੱਕ ਕੀਤਾ ਨਹੀਂ ਹੈਗਾ।
ਪਰ ਇਹ ਬੜੀ ਵੱਡੀ ਗੱਲ ਹੈ ਜੀ, ਵਿਰੋਧੀ ਧਿਰ ਤੋਂ ਤੁਸੀਂ ਬੜਾ ਕੁਝ ਲਿਆਂਦਾ।
ਨਹੀਂ ਤੇ ਉਹ ਮੈਂ ਉਹਨਾਂ ਨੂੰ, ਮੈਂ ਤਾਂ ਅਜੇ ਮੈਂ ਚਾਹੁੰਦਾ ਇਸ ਵਾਰ ਸਾਡੀ ਸਰਕਾਰ ਬਣ ਜੇ Congress ਦੀ ਔਰ ਇੰਡੀਆ ਅਲਾਇੰਸ ਦੀ, ਇਹ ਸਾਰੇ ਜਿੰਨੇ ਪੈਂਡਿੰਗ ਕੰਮ ਨੇ ਔਰ ਜੋ ਉਸ ਤੋਂ ਬਾਅਦ ਵੀ ਮੇਰੀ election ਤੋਂ ਬਾਅਦ ਮੇਰਾ ਖਿਆਲ ਗੁਰੂ ਦੀ ਕਿਰਪਾ ਨਾਲ ਮੈਨੂੰ ਜਿੱਤ ਪ੍ਰਾਪਤ ਹੋਵੇ, ਜੋ ਇਸ ਹਲਕੇ ਦੀ ਜਨਤਾ ਕਹੂਗੀ ਉਹ ਫਿਰ ਮੈਂ ਕਰਵਾ ਕੇ ਦੇਣਾ ਮੇਰਾ ਫਰਜ਼ ਹੋਊਗਾ ਔਰ ਮੈਂ ਉਹ ਪੂਰਾ ਕਰੂੰ।
ਜੀ। ਡਾਕਟਰ ਸਾਹਿਬ, ਇੱਕ ਲਾਸਟ ਨੇੜੇ ਹੀ ਆਪਾਂ ਸਵਾਲ ਲੈ ਲਈਏ। ਤੁਸੀਂ ਕਿਉਂਕਿ ਬੜੇ ਮੁੱਦੇ ਮੈਂਬਰ ਪਾਰਲੀਮੈਂਟ ਦੇ ਰੁਝੇਵੇਂ ਜਿਹੜੇ ਬਹੁਤ ਜ਼ਿਆਦਾ ਦਿੱਲੀ 'ਚ ਰਹਿੰਦੇ ਆ, ਸੈਸ਼ਨ ਵੀ ਚੱਲਦਾ ਰਹਿੰਦਾ, ਪਰ ਬਹੁਤ ਸਾਰਾ ਹਲਕੇ 'ਚ ਤੁਸੀਂ ਉਸ ਰੂਪ 'ਚ ਕੋਈ ਵੀ ਬਹੁਤੇ ਜਿਹੜੇ ਨਹੀਂ ਵਿਚਰ ਸਕਦੇ, ਕੋਈ ਗਿਲੇ ਸ਼ਿਕਵੇ ਜਾਂ ਹੋਰ ਇਦਾਂ ਦੀ ਕੋਈ ਪ੍ਰੋਬਲਮ?
ਨਹੀਂ, ਉਹ ਦੇਖੋ ਉਹ ਛੋਟਾ ਮੋਟਾ ਹੁੰਦਾ, ਲੇਕਿਨ ਦੇਖੋ ਮੈਂ ਪਾਰਲੀਮੈਂਟ ਹਾਜ਼ਰੀ ਮੇਰੀ ਨੱਬੇ ਪਰਸੈਂਟ ਆ। ਦੇਖੋ ਐਮਪੀ ਦਾ ਮੇਨ ਜੋਬ ਕੰਮ ਉਹਦਾ ਕੀ ਆ ਕਿ ਉਹ ਏਡੀ ਵੱਡੀ ਸੰਸਥਾ 'ਚ ਲੋਕਾਂ ਨੇ ਭੇਜਿਆ, ਹਿੰਦੁਸਤਾਨ ਦੀ ਸਭ ਤੋਂ ਵੱਡੀ ਸੰਸਥਾ 'ਚ ਚਲੇ ਗਏ, ਉੱਥੇ ਤੁਹਾਨੂੰ ਪੰਜਾਬ ਦੇ ਆਪਣੇ ਹਲਕੇ ਦੇ ਲੋਕਾਂ ਦੇ ਮੁੱਦੇ ਉੱਥੇ ਚੱਕੋ ਔਰ ਮੰਤਰੀਆਂ ਨੂੰ ਮਿਲ ਕੇ, ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰੋ ਕਿ ਉਹਨਾਂ ਦਾ ਹੱਲ ਕਰੋ।
ਜੀ। ਜੀ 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 ਜੀ। ਉਹ 'ਚ ਤੁਸੀਂ ਬੜੇ ਸਰਗਰਮ ਰਹੇ।
ਕਿਉਂ ਜੀ? ਔਰ ਮੈਂ ਉਹਦੇ 'ਚ ਬਹੁਤ ਜ਼ਿਆਦਾ ਸਰਗਰਮ ਰਿਹਾ। ਅੱਛਾ, ਦੂਸਰਾ ਕੀ ਆ, ਦੂਸਰੀ ਪ੍ਰੈਕਟੀਕਲ ਗੱਲਾਂ ਵੀ ਨੇ ਕਈ। ਦੇਖੋ ਹਜ਼ਾਰ ਕੁ ਪਿੰਡ ਹੈਗਾ ਔਰ ਜੇ ਮੈਂ ਸਾਰੇ ਸ਼ਹਿਰਾਂ ਦੀਆਂ ਵਾਰਡਾਂ ਪਾ ਲਾਂ ਤੇ ਕਰੀਬ ਕਰੀਬ ਦੋ ਹਜ਼ਾਰ ਜਗ੍ਹਾ ਹੋ ਜਾਣਗੀਆਂ।
ਜੀ। ਬਹੁਤ ਔਖਾ,
ਉਹ ਦੋ ਹਜ਼ਾਰ ਜਗ੍ਹਾ ਤੇ ਮਤਲਬ ਖੁਦ ਜਾਣਾ ਤਾਂ ਮਤਲਬ ਬਹੁਤ ਮੁਸ਼ਕਿਲ ਹੁੰਦਾ, ਪਰ ਫਿਰ ਵੀ ਮੈਂ ਕਰੀਬ ਚਾਲੀ ਪੰਜਾਹ ਪਰਸੈਂਟ ਸੱਠ ਪਰਸੈਂਟ ਜਗ੍ਹਾ ਖੁਦ ਗਿਆ ਔਰ ਮੈਂ ਫੰਡ ਵੀ ਵੰਡਿਆ, ਐਮਪੀ ਲੈਡ ਦਾ ਅਠਾਰਾਂ ਕਰੋੜ ਦਾ ਮੈਂ ਫੰਡ ਵੰਡਿਆ।
ਜੀ। ਹੂੰ ਜੀ। ਜੀ।
ਕੁਝ ਜਗ੍ਹਾ ਰਹਿ ਵੀ ਗਈਆਂ ਹੋਣਾ ਉਹਨਾਂ ਉੱਥੇ ਉੱਥੇ ਅਗਲੀ ਵਾਰ ਚੱਲ। ਅੱਛਾ, ਫਿਰ ਕੀ ਹੋਇਆ, ਵਿੱਚ ਡੇਢ ਸਾਲ ਕਰੋਨੇ ਨੇ ਖਰਾਬ ਕਰਤਾ।
ਹੂੰ ਠੀਕ ਠੀਕ ਬ੍ਰੇਕ ਆਈ।
ਕਿਉਂ ਜੀ? ਪੂਰੇ ਦੋ ਸਾਲ ਹੀ ਖਰਾਬ ਕਰਤੇ ਤੇ ਬੇਸਿਕਲੀ ਤਾਂ ਤਿੰਨ ਸਾਲ ਹੀ ਬਚੇ।
ਜੀ ਜੀ।
ਅੱਛਾ, Modi ਸਾਹਿਬ ਨੇ ਦੋ ਸਾਲ ਸਾਡਾ ਪੈਸਾ ਬੰਦ ਕਰਤਾ ਐਮਪੀਆਂ ਦਾ, ਤੇ ਬਹੁਤ ਸਾਰੀਆਂ ਗੱਲਾਂ ਸੀ, ਜੋ ਕੋਈ ਚੀਜ਼ ਚੀਜ਼ ਰਹਿ ਗਈ ਆ ਉਹ ਮੈਂ ਆਪਣੇ ਪੱਲੇ ਲੈਣਾ ਔਰ ਮੈਂ ਅਗਲੀ ਵਾਰ ਉਹਨੂੰ ਪੂਰਾ ਕਰੂੰ।
ਹੂੰ ਜੀ ਜੀ। ਆਖਰੀ ਸਵਾਲ ਹੈ ਡਾਕਟਰ ਸਾਹਿਬ, ਇੱਥੇ ਵੀ ਚੌਕੋਨਾ ਹੀ ਮੁਕਾਬਲਾ ਬਣ ਜਾਣਾ ਤੁਹਾਡੇ ਹਲਕੇ 'ਚ, ਕਿਹਦੇ ਨਾਲ ਮੁਕਾਬਲਾ ਸਮਝਦੇ ਹੋ ਜੀ? ਵੈਸੇ ਤੁਸੀਂ ਮੌਜੂਦਾ ਮੈਂਬਰ।
ਦੇਖੋ, ਇਹ ਮੈਂ ਸਿਟਿੰਗ ਐਮਪੀ ਆ ਮੈਂ ਅਜੇ ਕਹਿਣਾ, ਮੈਂ ਕਦੇ ਵੀ ਕਿਸੇ ਕੈਂਡੀਡੇਟ ਨੂੰ ਕਮਜ਼ੋਰ ਨਹੀਂ ਸਮਝਦਾ ਕਿਸੇ ਪੋਲੀਟੀਕਲ ਪਾਰਟੀ ਦੇ, ਕਿਉਂਕਿ ਅਜੇ ਜਿਹੜਾ ਕੰਪੇਨ ਆ ਉਹ ਭਖਿਆ ਨਹੀਂ ਆ, ਇਹ ਸ਼ੁਰੂਆਤ ਆ ਤੇ ਇਸ ਸਟੇਜ ਤੇ ਤਾਂ ਇਹ ਕਹਿਣਾ ਬਹੁਤ ਹੀ ਮੁਸ਼ਕਿਲ ਆ।
ਜੀ। ਜੀ ਜੀ ਜੀ। ਜੀ, ਸ਼ੁਰੂਆਤ ਹੈ, ਜੀ।
ਮੈਂ ਸਮਝਦਾ ਕਿ ਸਾਰੀਆਂ ਪਾਰਟੀਆਂ ਹੀ ਚੰਗਾ election ਲੜਨਗੀਆਂ ਔਰ ਕਿਉਂਕਿ ਮੈਂ ਸਿਟਿੰਗ ਐਮਪੀ ਆ ਤੇ ਮੈਂ ਬਹੁਤ ਤਾਕਤ ਨਾਲ ਔਰ ਵਧੀਆ ਤਰੀਕੇ ਨਾਲ ਲੜ ਕੇ ਮੈਂ Congress ਦੀ ਝੋਲੀ 'ਚ ਦੁਬਾਰਾ ਇਹਨੂੰ ਫਤਿਹਗੜ੍ਹ ਸਾਹਿਬ ਨੂੰ ਪਾਉਂਗਾ ਔਰ ਜਿੱਤ ਕੇ ਇੱਥੋਂ ਜਾਊਂਗਾ।
ਜੀ। ਜੀ। ਤੁਸੀਂ ਸੁਣਿਆ ਕਿ ਡਾਕਟਰ ਸਾਹਿਬ ਨਾਲ ਅਸੀਂ ਰਾਜਨੀਤਿਕ ਮੁੱਦਿਆਂ ਤੇ ਉਹਦੇ ਨਾਲ ਨਾਲ ਇਤਿਹਾਸਕ ਹਲਕਾ ਫਤਿਹਗੜ੍ਹ ਸਾਹਿਬ, ਉਸ ਦੀ ਡਿਵੈਲਪਮੈਂਟ ਬਾਰੇ ਤੇ ਉਹਦੇ ਨਾਲ ਹੀ ਜਿਹੜੀ ਉਹਨਾਂ ਦੀ ਕੀ ਰਣਨੀਤੀ ਹੈ ਉਹਦੇ ਬਾਰੇ ਅਸੀਂ ਤਾਂ ਇਹਨਾਂ ਨਾਲ ਗੱਲਬਾਤ ਕੀਤੀ ਔਰ ਭਵਿੱਖ 'ਚ ਵੀ ਅਜੇ ਲੰਬੀ ਜਿਹੜੀ ਚੋਣ ਮੁਹਿੰਮ ਚੱਲਣੀ ਹੈ, ਇਹਨਾਂ ਨਾਲ ਜੁੜੇ ਰਵਾਂਗੇ। ਧੰਨਵਾਦ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
Thank you ਜੀ, ਬਹੁਤ ਧੰਨਵਾਦ ਤੁਹਾਡਾ।